ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀਜ਼ਮ ਸੰਬੰਧੀ ਸਾਖੀ ਬਾਬਾ ਬਗੇਲ ਸਿੰਘ ਜੀ। ਸਿੱਖ ਇਤਿਹਾਸ ਦੀ ਅਠਾਰ੍ਹਵੀਂ ਸਦੀ ਸਭ ਤੋਂ ਉਥਲ-ਪੁਥਲ ਵਾਲੀ ਸੀ। ਇੱਕ ਪਾਸੇ ਮੁਗਲ ਹਕੂਮਤ ਕਮਜ਼ੋਰ ਹੋ ਰਹੀ ਸੀ, ਦੂਜੇ ਪਾਸੇ ਅਫਗਾਨੀ ਹਮਲਾਵਰਾਂ ਦੇ ਹਮਲੇ ਪੰਜਾਬ ਨੂੰ ਤਬਾਹ ਕਰ ਰਹੇ ਸਨ। ਪਰ ਇਸੇ ਦੌਰਾਨ ਖਾਲਸਾ ਪੰਥ ਦੇ ਮਹਾਨ ਸੂਰਮੇ ਉੱਭਰ ਰਹੇ ਸਨ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੀ ਦਿੱਤੀ ਬਾਣੀ ਤੇ ਬਾਣੀ ਦੀ ਰਾਹੀਂ ਦੁਨੀਆ ਨੂੰ ਦਿਖਾ ਦਿੱਤਾ ਕਿ ਸੱਚਾਈ ਅਤੇ ਧਰਮ ਲਈ ਖੜਨਾ ਕੀ ਹੁੰਦਾ ਹੈ। ਇਹਨਾਂ ਮਹਾਨ ਸ਼ਖਸੀਅਤਾਂ ਵਿੱਚੋਂ ਇੱਕ ਸਨ ਬਾਬਾ ਬਗੇਲ ਸਿੰਘ ਜੀ, ਜਿਨ੍ਹਾਂ ਦਾ ਨਾਮ ਅੱਜ ਵੀ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਹੈ। ਉਹ ਸਿਰਫ ਇੱਕ ਯੋਧਾ ਹੀ ਨਹੀਂ ਸਨ, ਸਗੋਂ ਇੱਕ ਧਰਮ ਪ੍ਰੇਮੀ ਸੇਵਾਦਾਰ ਸਨ, ਜਿਨ੍ਹਾਂ ਨੇ ਸਿੱਖ ਇਤਿਹਾਸਕ ਗੁਰਦੁਆਰਿਆਂ ਦੇ ਨਿਰਮਾਣ ਨਾਲ ਪੰਥ ਨੂੰ ਇੱਕ ਅਮੋਲਕ ਧਰੋਹਰ ਬਖਸ਼ੀ। ਬਾਬਾ ਬਗੇਲ ਸਿੰਘ ਜੀ ਦਾ ਜਨਮ ਸਤਾਰਾਂ ਸੌ ਤੀਹ ਦੇ ਆਸ-ਪਾਸ ਪੰਜਾਬ ਦੇ ਮਾਝੇ ਖੇਤਰ ਵਿੱਚ ਹੋਇਆ। ਉਹਨਾਂ ਦਾ ਪਰਿਵਾਰ ਖਾਲਸਾ ਦੇ ਪਰਮ ਭਗਤਾਂ ਵਿੱਚੋਂ ਸੀ। ਬਚਪਨ ਤੋਂ ਹੀ ਉਹਨਾਂ ਦੇ ਘਰ ਵਿੱਚ ਗੁਰਬਾਣੀ ਦੀ ਰਸਨਾ, ਅਖੰਡ ਪਾਠਾਂ ਦੀਆਂ ਧੁਨੀਆਂ ਅਤੇ ਸੂਰਮੇ ਸਿੱਖਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸਨ। ਬਾਬਾ ਜੀ ਦੇ ਪਿਤਾ ਇੱਕ ਗੁਰਸਿੱਖ ਸੂਰਮੇ ਸਨ, ਜਿਨ੍ਹਾਂ ਨੇ ਆਪਣੇ ਪੁੱਤਰ ਨੂੰ ਬਚਪਨ ਤੋਂ ਹੀ ਸ਼ਸਤਰ ਵਿੱਦਿਆ, ਘੋੜਸਵਾਰੀ ਅਤੇ ਗੁਰਮਤਿ ਨਾਲ ਜੋੜਿਆ। ਮਾਤਾ ਜੀ ਨੇ ਉਹਨਾਂ ਨੂੰ ਗੁਰਬਾਣੀ ਦਾ ਅਧਿਐਨ ਕਰਵਾਇਆ ਅਤੇ ਨਿਮਰਤਾ, ਸੇਵਾ ਅਤੇ ਦਇਆ ਦਾ ਪਾਠ ਪੜ੍ਹਾਇਆ। ਕਿਹਾ ਜਾਂਦਾ ਹੈ ਕਿ ਬਾਬਾ ਬਗੇਲ ਸਿੰਘ ਜੀ ਨੇ ਬਚਪਨ ਤੋਂ ਹੀ ਤੀਰ ਕਮਾਨ, ਬਾਣ, ਤਲਵਾਰ ਅਤੇ ਘੋੜਸਵਾਰੀ ਵਿੱਚ ਕੁਸ਼ਲਤਾ ਦਿਖਾਈ। ਛੋਟੀ ਉਮਰ ਵਿੱਚ ਹੀ ਉਹ ਖਾਲਸਾ ਦੇ ਜਥਿਆਂ ਨਾਲ ਜੁੜ ਗਏ। ਉਹਨਾਂ ਦੇ ਮਨ ਵਿੱਚ ਹਮੇਸ਼ਾ ਇਹੀ ਚਾਅ ਰਹਿੰਦੀ ਸੀ ਕਿ ਗੁਰੂ ਸਾਹਿਬਾਂ ਦੇ ਦੱਸੇ ਰਾਹ 'ਤੇ ਤੁਰ ਕੇ ਧਰਮ ਦੀ ਰੱਖਿਆ ਕਰਨੀ ਹੈ। ਉਸ ਸਮੇਂ ਸਿੱਖਾਂ ਦੀ ਹਾਲਤ ਬਹੁਤ ਮੁਸ਼ਕਿਲ ਸੀ। ਮੁਗਲ ਸਰਕਾਰਾਂ ਵੱਲੋਂ ਸਿੱਖਾਂ ਦੇ ਸਿਰਾਂ 'ਤੇ ਇਨਾਮ ਰੱਖੇ ਜਾਂਦੇ ਸਨ। ਜੰਗਲਾਂ ਤੇ ਟਿੱਲਿਆਂ ਵਿੱਚ ਰਹਿਣਾ ਪੈਂਦਾ ਸੀ, ਪਰ ਖਾਲਸਾ ਆਪਣੀ ਨੀਤੀ ਤੋਂ ਕਦੇ ਨਹੀਂ ਸੀ ਹਿੱਲਿਆ। ਬਾਬਾ ਬਗੇਲ ਸਿੰਘ ਜੀ ਦੀ ਛੋਟੀ ਉਮਰ ਤੋਂ ਹੀ ਖਾਲਸਾ ਪੰਥ ਦੇ ਨਾਲ ਮਿਲ ਕੇ ਬੰਦਿਆਂ ਦੀ ਸੇਵਾ ਤੇ ਜ਼ਾਲਮਾਂ ਦੇ ਵਿਰੁੱਧ ਖੜਨ ਦਾ ਜਜ਼ਬਾ ਰੱਖਦੇ ਸਨ। ਜਿਵੇਂ-ਜਿਵੇਂ ਬਾਬਾ ਬਗੇਲ ਸਿੰਘ ਜੀ ਜਵਾਨ ਹੋਏ, ਉਹਨਾਂ ਦੇ ਅੰਦਰ ਸੂਰਮੇਗੀ ਹੋਰ ਵੱਧ ਹੋਰ ਨਿਖਰਦੀ ਗਈ।
ਉਹ ਸਮਾਂ ਸੀ ਜਦੋਂ ਪੰਜਾਬ ਉੱਤੇ ਮੁਗਲਾਂ ਦੀ ਕਮਜ਼ੋਰ ਹਕੂਮਤ ਸੀ ਅਤੇ ਦੂਜੇ ਪਾਸੇ ਅਫਗਾਨੀ ਹਮਲਾਵਰ ਵਾਰ-ਵਾਰ ਚੜ੍ਹਾਈ ਕਰ ਰਹੇ ਸਨ। ਸਿੱਖਾਂ ਦੇ ਖੂਨ ਦਾ ਵਪਾਰ ਹੋ ਰਿਹਾ ਸੀ, ਪਰ Khalsa Panth ਹਿੰਮਤ ਨਾਲ ਖੜ੍ਹਾ ਸੀ। ਬਾਬਾ ਬੇਗੈਲ ਸਿੰਘ ਜੀ ਖਾਲਸਾ ਜਥਿਆਂ ਨਾਲ ਜੁੜ ਕੇ ਉਹ ਜਲਦੀ ਹੀ ਆਪਣੇ ਸਾਥੀਆਂ ਵਿੱਚ ਆਗੂ ਬਣ ਗਏ। ਬਾਬਾ ਜੀ ਨੇ ਕਈਆਂ ਜੰਗਾਂ ਵਿੱਚ ਹਿੱਸਾ ਲਿਆ ਅਤੇ ਹਮੇਸ਼ਾ ਸਭ ਤੋਂ ਅੱਗੇ ਰਹਿੰਦੇ ਸਨ। ਦੁਸ਼ਮਣ ਉਹਨਾਂ ਦੀ ਤਲਵਾਰ ਦੇ ਵਾਰ ਤੋਂ ਕੰਬ ਜਾਂਦੇ ਸਨ। ਉਹ ਸਿਰਫ ਤਲਵਾਰਬਾਜ਼ ਨਹੀਂ ਸਨ, ਸਗੋਂ ਇੱਕ ਸੂਝਵਾਨ ਨੇਤਾ ਵੀ ਸਨ। ਉਹ ਛੋਟੇ-ਛੋਟੇ ਜਥਿਆਂ ਵਿੱਚ ਵੰਡ ਕੇ ਅਚਾਨਕ ਹਮਲਾ ਕਰਦੇ, ਲੋਕਾਂ ਦੀ ਸੇਵਾ ਕਰਦੇ ਅਤੇ ਧਾਰਮਿਕ ਆਦਰਸ਼ਾਂ ਦੇ ਅਨੁਸਾਰ ਯੁੱਧ ਕਰਦੇ। ਲੋਕ ਉਹਨਾਂ ਨੂੰ ਸਿਰਫ ਇੱਕ ਸੂਰਮਾ ਹੀ ਨਹੀਂ, ਸਗੋਂ ਇੱਕ ਧਰਮ ਪੁਰਸ਼ ਵਜੋਂ ਮੰਨਦੇ ਸਨ। ਸਤਾਰਾਂ ਸੌ ਸੱਠ ਦੇ ਦਹਾਕੇ ਵਿੱਚ Khalsa Panth ਨੇ ਦਿੱਲੀ ਦੇ ਆਲੇ-ਦੁਆਲੇ ਇਲਾਕਿਆਂ ਵਿੱਚ ਆਪਣੀ ਹਿੰਮਤ ਦਾ ਲੋਹਾ ਮਨਵਾਉਣਾ ਸ਼ੁਰੂ ਕਰ ਦਿੱਤਾ। ਬਾਬਾ ਬੇਗੈਲ ਸਿੰਘ ਜੀ ਨੂੰ ਤੀਹ ਚਾਲੀ ਹਜ਼ਾਰ ਦੇ ਜਥੇ ਦੀ ਕਮਾਨ ਮਿਲੀ। ਬਾਦਸ਼ਾਹ ਸ਼ਾਹ ਆਲਮ ਘਬਰਾ ਗਿਆ ਕਿ ਬਾਬਾ ਜੀ ਨੇ ਸਾਫ਼ ਕਿਹਾ ਕਿ ਉਹ ਸਿਰਫ ਗੁਰੂ ਸਾਹਿਬਾਂ ਦੇ ਚਰਨਾਂ ਨਾਲ ਜੁੜੇ ਪਵਿੱਤਰ ਸਥਾਨਾਂ ਦਾ ਨਿਰਮਾਣ ਕਰਨ ਆਏ ਹਨ। ਸੰਧੀ ਹੋਣ ਤੋਂ ਬਾਅਦ ਬਾਬਾ ਜੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਦਿੱਲੀ ਵਿੱਚ ਨੌ ਇਤਿਹਾਸਕ ਗੁਰਦੁਆਰਿਆਂ ਦਾ ਨਿਰਮਾਣ ਕੀਤਾ। ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਬੰਗਲਾ ਸਾਹਿਬ, ਰਕਾਬਗੰਜ ਸਾਹਿਬ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਬਾਬਾ ਬਾਲਾ ਸਾਹਿਬ, ਮਜਨੂੰ ਟਿੱਲਾ, ਨਾਨਕ ਪਿਆਓ ਅਤੇ ਦਮਦਮਾ ਸਾਹਿਬ। ਇਹ ਸਾਰੇ ਸਥਾਨ ਬਾਬਾ ਜੀ ਦੀ ਅਗਵਾਈ ਵਿੱਚ ਦੁਬਾਰਾ ਜੀਵਨ ਪ੍ਰਾਪਤ ਹੋਏ। ਲੋਕ ਹੈਰਾਨ ਸਨ ਕਿ ਜਿਹੜੇ ਸ਼ੇਰ ਜੰਗਲਾਂ ਵਿੱਚ ਲੜਦੇ ਸਨ, ਉਹ ਹੁਣ ਇੰਨੀ ਨਿਮਰਤਾ ਨਾਲ ਗੁਰਦੁਆਰਿਆਂ ਦੀ ਸੇਵਾ ਕਰ ਰਹੇ ਹਨ। ਬਾਬਾ ਬੇਗੈਲ ਸਿੰਘ ਜੀ ਨੇ ਦਿੱਲੀ ਦੇ ਦਿਲ ਵਿੱਚ ਗੁਰੂ ਸਾਹਿਬਾਂ ਦੀ ਯਾਦ ਅਮਰ ਕਰ ਦਿੱਤੀ। ਸੰਗਤ ਜੀ, ਇਹ ਸੀ ਬਾਬਾ ਬੇਗੈਲ ਸਿੰਘ ਜੀ ਦੀ ਜੰਗ ਅਤੇ ਦਿੱਲੀ ਵਿੱਚ ਗੁਰਦੁਆਰਿਆਂ ਦੇ ਨਿਰਮਾਣ ਦੀ ਮਹਾਨ ਸਾਖੀ। ਬਾਬਾ ਜੀ ਦੀ ਨਿਮਰਤਾ, ਉਹਨਾਂ ਦੇ ਆਖਰੀ ਦਿਨ ਅਤੇ ਵਿਰਾਸਤ ਬਾਰੇ ਅਸੀਂ ਗੱਲ ਕਰਾਂਗੇ ਅਗਲੀ ਵੀਡੀਓ ਵਿੱਚ। ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।